ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪੈਂਟ ਪਲਾਜੋ ਦੀ ਕਟਿੰਗ ਦੱਸਦੇ ਹਾਂ ਜੀ। ਇਹ ਖੁੱਲੇ ਵਾਲਾ ਪਲਾਜੋ ਦੀ ਆਪਾਂ ਕਟਿੰਗ ਕਰ ਰਹੇ ਹਾਂ, ਠੀਕ ਹੈ ਜੀ। ਇਹ ਦੇਖੋ ਜੀ, ਆਪਾਂ ਦੋ ਤਹਿਆਂ ਦੇ ਵਿੱਚ ਕੱਪੜੇ ਨੂੰ ਫੋਲਡ ਕੀਤਾ ਹੋਇਆ। ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਹੈ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ। ਨੀਚੇ ਦੇਖੋ ਇਹਦੇ ਥੋੜੀ ਜਿਹੀ ਕਾਣ ਆ, ਉਹਨੂੰ ਮੈਂ ਕੱਢ ਰਹੀ ਹਾਂ। ਦੇਖੋ ਇਸ ਤਰ੍ਹਾਂ 3 ਇੰਚ ਆਪਾਂ ਨੀਚੇ ਫੋਲਡਿੰਗ ਦਾ ਲਿਆ ਇਹਦਾ, ਠੀਕ ਹੈ ਜੀ। ਇਹਦੀ 34 ਇੰਚ ਹੈਗੀ ਹੈ ਲੈਂਥ, 13.5 ਇੰਚ ਹੈਗੀ ਹੈ ਇਹਦੀ ਮੋਹਰੀ, ਇਹਦੀ ਹਿੱਪ ਹੈਗੀ ਹੈ ਜੀ 20 ਇੰਚ, ਠੀਕ ਹੈ ਜੀ। ਬੈਲਟ ਵਾਲਾ ਇਹ ਆਪਾਂ ਪੈਂਟ ਪਲਾਜੋ ਦੀ ਸਟਿਚਿੰਗ ਕਰ ਰਹੇ ਹਾਂ। ਰਾਉਂਡ ਲਾਸਟਿਕ ਨਹੀਂ ਪਾ ਰਹੇ ਇਹਦੇ, ਇਕੱਲੇ ਬੈਕ ਤੇ ਲਾਸਟਿਕ ਪਊਗੀ, ਠੀਕ ਹੈ ਜੀ। 11 ਇੰਚ ਆਪਾਂ ਇਹਦੀ ਇਸ ਤਰ੍ਹਾਂ ਝੋਲੀ ਰੱਖਣੀ ਆ। ਝੋਲੀ ਰੱਖਣ ਤੋਂ ਬਾਅਦ ਤੁਸੀਂ ਇਹ ਨਿਸ਼ਾਨੀਆਂ ਨੂੰ ਬਿਲਕੁਲ ਸਿੱਧਾ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਅੱਧਾ ਅੱਧਾ ਇੰਚ ਤੁਸੀਂ ਸਾਈਡਾਂ ਤੋਂ ਇਸ ਤਰ੍ਹਾਂ ਛੱਡ ਦੇਣਾ ਕੰਨੀ ਵਾਲੇ ਪਾਸਿਓਂ। ਫਿਰ ਤੁਸੀਂ 20 ਇੰਚ ਇਹਦੀ ਹਿੱਪ ਆ, ਤੁਸੀਂ ਪਹਿਲਾਂ 10 ਇੰਚ ਦਾ ਨਿਸ਼ਾਨ ਲਗਾ ਲੈਣਾ, 2 ਇੰਚ ਤੁਸੀਂ ਇਹ ਮਾਰਜਨ ਦਾ ਲੈ ਲੈਣਾ, 2 ਇੰਚ ਤੁਸੀਂ ਆਪਾਂ ਜਿਹੜੀ ਗੁਲਾਈ ਦੇਵਾਂਗੇ ਉਹਦਾ ਲੈ ਲੈਣਾ, ਠੀਕ ਹੈ ਜੀ। ਆਹ ਦੇਖੋ ਜੀ, ਇੰਨਾ ਤੁਸੀਂ ਉੱਪਰੋਂ ਲੈ ਲੈਣਾ ਜੀ। ਉੱਪਰੋਂ ਲੈ ਕੇ ਜੀ ਤੁਸੀਂ ਇੱਥੋਂ 3 ਇੰਚ ਤੱਕ ਕਾਟ ਪਾ ਦੇਣੀ ਹੈ। ਨੀਚੇ ਤੁਸੀਂ ਗੁਲਾਈ ਜਿਹੜੀ ਲੈਣੀ ਹੈ 1.5 ਇੰਚ ਦੀ ਲੈਣੀ ਆ, ਠੀਕ ਹੈ ਜੀ। ਮੈਂ ਅੰਦਾਜ਼ੇ ਨਾਲ ਹੀ ਪਾ ਰਹੀ ਹਾਂ, ਤੁਸੀਂ 1.5 ਇੰਚ ਦੀ ਇਹ ਗੁਲਾਈ ਦੇਣੀ ਹੈ ਜੀ। ਇਹ ਦੇਖੋ ਜੀ, ਆਪਾਂ ਨੇ ਤਾਂ ਇਸ ਤਰ੍ਹਾਂ ਕਰਕੇ ਸੈਂਟਰ ਕਰ ਲੈਣਾ। ਫਿਰ ਤੁਸੀਂ ਸਕੇਲ ਪੱਟੀ ਦੇ ਨਾਲ ਇਸ ਤਰ੍ਹਾਂ ਇਹਦੀ ਗੁਲਾਈ ਦੇ ਦੇਣੀ ਹੈ। ਆਪਾਂ ਖੁੱਲੇ ਵਾਲਾ ਪਲਾਜੋ ਬਣਾ ਰਹੇ ਹਾਂ। ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇਹਦੀ ਗੁਲਾਈ ਦੇ ਦੇਣੀ ਆ। ਫਿਰ ਆਪਾਂ ਫੱਟੀ ਨੂੰ ਘੁਮਾ ਲੈਣਾ, ਫਿਰ ਇਸ ਤਰ੍ਹਾਂ ਕਰਕੇ ਗੁਲਾਈ ਦੇਣੀ ਆ। ਇਹ ਆਪਾਂ ਅੱਧਾ ਇੰਚ ਉੱਪਰੋਂ ਡਾਊਨ ਕਰ ਦੇਣਾ ਫਰੰਟ ਵਾਲਾ ਪੀਸ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰ ਰਹੇ ਹਾਂ ਜੀ, ਦੇਖੋ। ਇਹ ਆਪਣੀ ਹੋ ਗਈ ਜੀ ਕਟਿੰਗ ਫਰੰਟ ਵਾਲੇ ਪੀਸ ਦੀ। ਹੁਣ ਆਪਾਂ ਬੈਕ ਵਾਲੇ ਪੀਸ ਨੂੰ ਵੀ ਰੱਖ ਲੈਣਾ। ਕੰਨੀ ਵਾਲੀ ਪਾਸਾ ਆਪਾਂ ਆਪਣੇ ਕੰਨੀ ਰੱਖਿਆ, ਦੋ ਤਹਿਆਂ ਦੇ ਵਿੱਚ ਇਹ ਵਿਛਾਇਆ ਆਪਾਂ ਕੱਪੜਾ। ਇਹ ਦੇਖੋ ਜੀ, ਆਪਾਂ ਇਹਨੂੰ ਖੋਲ ਕੇ ਪੀਸ ਨੂੰ ਇਸ ਤਰ੍ਹਾਂ ਇਹਦੇ ਬਿਲਕੁਲ ਉੱਪਰ ਰੱਖ ਲੈਣਾ। ਇਹ ਦੇਖੋ ਜੀ, ਬਿਲਕੁਲ ਆਪਾਂ ਕੰਨੀਆਂ ਬਰਾਬਰ ਰੱਖ ਲੈਣੀਆਂ ਨੇ। ਕਈ ਭੈਣਾਂ ਨੇ ਮੈਨੂੰ ਮੈਸੇਜ ਕੀਤੇ ਸੀ ਜੀ, 20 ਇੰਚ ਜਿਨ੍ਹਾਂ ਭੈਣਾਂ ਦੀ ਹਿੱਪ ਆ ਵੀ ਸਾਨੂੰ ਪਲਾਜੋ ਦੀ ਕਟਿੰਗ ਦੱਸੋ। ਇਹ ਜਿਨ੍ਹਾਂ ਭੈਣਾਂ ਦੀ 20 ਇੰਚ ਪੈਂਟ ਪਲਾਜੋ ਦੀ ਕਟਿੰਗ ਹੋ ਰਹੀ ਹੈ। ਜਿਨ੍ਹਾਂ ਭੈਣਾਂ ਦੀ 20 ਇੰਚ ਹਿੱਪ ਆ, ਤੁਸੀਂ ਉਹ ਪਲਾਜੋ ਤੁਸੀਂ ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋ। ਸੇਮ ਨੀਚੇ ਤੁਸੀਂ ਮੂਹਰੀ ਜਿੰਨੀ ਵੀ ਰੱਖਣੀ ਆ, ਤੁਸੀਂ ਓਨੀ ਰੱਖ ਸਕਦੇ ਹੋ। ਫਰੰਟ ਵਾਲਾ ਜਿਹੜਾ ਆਪਾਂ ਉੱਪਰੋਂ ਇਹਦੀ ਝੋਲੀ ਲਈ ਆ, ਆਸਣ ਲਿਆ, ਤੁਸੀਂ ਇੰਨਾ ਰੱਖ ਕੇ ਨੀਚੇ ਤੁਸੀਂ ਮੂਹਰੀ ਕਿੰਨੀ ਵੀ ਰੱਖ ਸਕਦੇ ਹੋ। ਠੀਕ ਹੈ ਜੀ। ਜਿਨ੍ਹਾਂ ਭੈਣਾਂ ਦੀ 20 ਇੰਚ ਹਿੱਪ ਆ, ਠੀਕ ਹੈ ਜੀ, ਤੁਸੀਂ ਮੂਹਰੀ ਵੱਧ ਵੀ ਰੱਖ ਸਕਦੇ ਹੋ, ਘੱਟ ਵੀ ਰੱਖ ਸਕਦੇ ਹੋ। ਇਹ ਦੇਖੋ ਜੀ, ਆਪਾਂ 2-2 ਇੰਚ ਨੀਚੇ ਲਿਆ ਜੀ। ਉੱਪਰੋਂ ਆਪਾਂ ਜਿਹੜੀ ਝੋਲੀ ਲਈ ਆ ਬੈਕ ਵਾਲੀ 3 ਇੰਚ ਲਈ ਆ। ਇਹ ਦੇਖੋ ਜੀ, ਹੁਣ ਆਪਾਂ ਚਾਰੇ ਪੀਸਾਂ ਦੀ ਇਹਨਾਂ ਦੀ ਕਟਿੰਗ ਕਰ ਰਹੇ ਹਾਂ। ਇਹ ਮੈਂ ਚਾਰੇ ਪੀਸ ਤਾਂ ਇਕੱਠੇ ਕਟਿੰਗ ਕਰਦੀ ਹਾਂ ਕਿਉਂਕਿ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ ਜਦੋਂ ਆਪਾਂ ਚਾਰੇ ਪੀਸਾਂ ਦੀ ਇਕੱਠਿਆਂ ਦੀ ਕਟਿੰਗ ਕਰਦੇ ਹਾਂ। ਸਿੰਗਲ ਸਿੰਗਲ ਪੀਸ ਦੀ ਆਪਾਂ ਦੋ ਦੋ ਪੀਸਾਂ ਦੀ ਕਟਿੰਗ ਕਰਾਂਗੇ ਤਾਂ ਉਨੀ ਫਿਨਿਸ਼ਿੰਗ ਨਹੀਂ ਆਉਂਦੀ। ਚਾਰੇ ਪੀਸਾਂ ਨਾਲ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਆ। ਇਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਨਿਸ਼ਾਨ ਜਿਹੜੇ ਲਗਾਏ ਆ ਉਹਦੇ ਉੱਪਰ ਤੁਸੀਂ ਰੱਖ ਲੈਣਾ। ਇਹ ਦੇਖੋ ਜੀ, ਆਪਾਂ ਟੱਕ ਲਗਾ ਲੈਣਾ ਹੈ। ਇਹ ਆਪਾਂ ਹੁਣ ਪਾਕਟ ਕਟਿੰਗ ਕਰ ਰਹੇ ਹਾਂ। ਖੁੱਲ੍ਹੀ ਵਾਲੀ ਸਾਈਡ ਇਹ ਵਾਲੀ ਆ, ਬੰਦ ਵਾਲੀ ਸਾਈਡ ਮੇਰੇ ਕੰਨੀ ਆ। 15 ਇੰਚ ਇਸ ਤਰ੍ਹਾਂ ਰੱਖ ਕੇ ਤੁਸੀਂ 7 ਇੰਚ ਚੌੜਾਈ ਲੈਣੀ ਆ। ਨੀਚੇ ਤੁਸੀਂ 1.5 ਜਾਂ 2 ਇੰਚ ਦੀ ਇਸ ਤਰ੍ਹਾਂ ਗੁਲਾਈ ਦੇਣੀ ਆ। ਠੀਕ ਹੈ ਜੀ। ਇਹ ਆਪਾਂ ਬੈਲਟ ਕਟਿੰਗ ਕਰ ਰਹੇ ਹਾਂ। 4 ਇੰਚ ਆਪਾਂ ਬੈਲਟ ਦੀ ਚੌੜਾਈ ਲੈਣੀ ਹੈ ਜੀ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਹੋਰ ਵੀ ਜਾਣਕਾਰੀ ਲੈਣੀ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੀਆਂ ਭੈਣਾਂ ਪੂਰੀ ਵੀਡੀਓ ਦੇਖਣੀ ਚਾਹੁੰਦੀਆਂ ਨੇ, YouTube ਤੇ ਜਾ ਕੇ ਤੁਸੀਂ Raman boutique ਦੇ ਨਾਮ ਤੇ।